ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਨਾ ਮਾਮੇ ਦੇ ਮੁੰਡੇ ਨੇ ਇੱਕ ਵੀਡੀਓ ਭੇਜੀ ਆ, ਸੁਪਰ ਸੀਡਰ ਦੀਆਂ ਹਰੇਕ ਵੀਡੀਓ ਪਾਈ ਜਾਂਦਾ ਹਨਾ, ਤੇ ਉਹਨਾਂ ਦਾ ਆਪਦਾ ਘਰ ਦਾ ਸੁਪਰ ਸੀਡਰ ਆ। 50 ਕਿੱਲਿਆਂ ਦੀ ਉਹ ਵਾਹੀ ਕਰਦੇ ਨੇ ਤੇ ਸ਼ੁਰੂ ਤੋਂ ਇਹ ਕਿੱਤੇ ਦੇ ਨਾਲ ਜੁੜੇ ਹੋਏ ਨੇ, ਕਣਕ ਝੋਨੇ ਦੇ ਨਾਲ, ਨਰਮਾ ਵੀ ਲਾਉਂਦੇ ਨੇ ਕੁਝ ਏਰੀਆ ਦੇ ਵਿੱਚ। ਮਾਨਸਾ ਏਰੀਆ ਤੇ ਬੋਹਾ ਪਿੰਡ ਹੈ, ਠੀਕ ਹੈ ਜੀ। ਤੇ ਉਹਦੀ ਬਾਈ ਨੇ ਵੀਡੀਓ ਭੇਜੀ ਆ, ਉਹ ਕਹਿੰਦਾ ਪਾ ਜਿਹੜਾ ਲੋਕਾਂ ਨੂੰ ਪਤਾ ਲੱਗੇ। ਦੁਬਾਰਾ ਕਣਕ ਬੀਜੀ ਜਾਂਦੇ ਨੇ ਉਹ, ਤੇ ਉਹ ਮੈਂ ਵੀਡੀਓ ਨਾਲ ਅਟੈਚ ਕਰਦਾ, ਤੁਸੀਂ ਦੇਖਿਓ ਤੇ ਰਾਏ ਦਿਓ ਆਪਣੀ ਆਪਣੀ ਕੀ ਸੁਝਾਅ। ਦੋ ਤਿੰਨ ਗੱਲਾਂ ਦਾ ਸਿੱਧਾ ਜਿਹਾ ਹਾਈਲਾਈਟ ਜੇ ਦੱਸਾਂ ਤੁਹਾਨੂੰ ਤਾਂ ਉਹਨੇ ਬਾਈ ਨੇ ਕਿਹਾ ਮੈਨੂੰ, ਇੱਕ ਤਾਂ ਕਹਿੰਦਾ ਅਸੀਂ DAP ਲਾਈ ਸੀ ਜਿਹੜੀ ਨਾਲ ਸੁਸਾਇਟੀ ਦੇ ਵਿੱਚ ਨਾਲ ਨਾ DAP ਦਿੱਤੀ ਸੀ, ਕਿਸੇ ਮਗਰ 3 ਬੋਰੀਆਂ ਮਗਰ, ਕਿਸੇ ਨੇ 2 ਮਗਰ, ਕਿਸੇ ਨੇ 5 ਮਗਰ, ਅਲੱਗ-ਅਲੱਗ ਸੁਸਾਇਟੀਆਂ ਦੇ ਵਿੱਚ nano DAP ਆਈ ਸੀ। ਤੇ ਉਹ ਰਿਕਮੈਂਡੇਸ਼ਨ ਸੀਗੀ ਵੀ ਬੀਜ ਦਾ ਉਪਚਾਰ ਕਰੋ। ਮੈਂ ਤਾਂ ਦੇਖੋ ਕਰਿਆ ਨਹੀਂ ਹਨਾ, ਮੈਨੂੰ ਤਾਂ ਐ ਸੀ ਵੀ ਉੱਤੇ ਬਾਅਦ ਦੇ ਵਿੱਚ ਸਪਰੇਅ ਕਰ ਦੂੰਗਾ। ਉਹ ਕਹਿੰਦਾ ਸਾਡੇ ਇੱਥੇ ਕਈਆਂ ਨੇ ਕਣਕ, ਮੰਨਣ ਵਾਲੀ ਗੱਲ ਤਾਂ ਹੈ ਨਹੀਂ ਵੀ DAP ਨਾਲ ਸੋਧ ਕਰਕੇ ਬੀਜੀ ਸੀ ਤੇ ਦਾਣਾ ਪਟਾਕਾ ਮਾਰ ਗਿਆ। ਹੁਣ ਮੈਨੂੰ ਤੁਸੀਂ ਮਾੜਾ ਜਿਹਾ ਇਹ ਗੱਲ ਤੇ ਵਿਚਾਰ ਕਰਿਓ, ਦਿਓ ਨੌਲੇਜ। ਵੈਸੇ ਮੈਨੂੰ ਲੱਗਦਾ ਨਹੀਂ ਵੀ ਇਹ ਚੀਜ਼ ਹੋ ਸਕਦੀ ਹੈ, ਪਰ ਉਹ ਕਹਿੰਦਾ ਜਿੰਨੇ ਜਿੰਨੇ ਵੀ ਸਾਡੇ DAP ਨਾਲ ਸੋਧੀ ਆ ਕਣਕ, ਉਹ ਦਾਣਾ ਪਟਾਕਾ ਮਾਰ ਗਿਆ, ਉਹ ਬਹੁਤ ਘੱਟ ਉੱਗੀ ਹੈ ਤੇ ਪਤਾ ਨਹੀਂ ਕੀ ਬਣਿਆ। ਤੁਸੀਂ ਆ ਵੀਡੀਓ ਸੁਣ ਲਿਓ, ਤੁਹਾਨੂੰ ਆਪ ਸਾਰਾ ਪਤਾ ਲੱਗ ਜੂਗਾ। ਤੇ ਜਿਹੜੇ ਨਵੇਂ ਨੇ ਉਹਨਾਂ ਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜਿਹੜੇ ਫੇਸਬੁੱਕ ਤੇ ਦੇਖ ਰਹੇ ਨੇ ਫੋਲੋ ਕਰ ਲਿਓ, ਤੇ ਆਪਦਾ ਕਮੈਂਟ ਦੇ ਵਿੱਚ ਸੁਝਾਅ ਦਿਓ ਉਹਨਾਂ ਨੇ ਕੀ ਕਰਨਾ। ਹੁਣ ਇਹ ਬਾਈ ਮਾਮੇ ਦਾ ਮੁੰਡਾ ਆਪਣਾ ਜ਼ੀਰੋ ਡਰਿਲ ਨਾਲ ਬੀਜ ਕੇ ਉਦੋਂ ਬਾਅਦ ਉੱਤੋਂ ਰੌਣੀ ਲਾਉਣਗੇ, ਪਾਣੀ ਲਾਉਣਗੇ, ਤੇ DAP ਵੀ ਵੇਸਟ ਗਈ, ਬੀ ਵੀ ਵੇਸਟ ਗਿਆ, ਜਿਹੜਾ ਖਰਚਾ ਪਿਆ ਉਹ ਵੀ ਵੇਸਟ ਗਿਆ, ਜਿਹੜੀ ਕਣਕ ਲੇਟ ਹੋਈ ਉਹ ਵੀ ਲੇਟ ਹੋਈ ਹੈ। ਤੇ ਫਿਰ ਸਰਕਾਰਾਂ ਕਹਿ ਦਿੰਦੀਆਂ ਵੀ ਅੱਗ ਨਾ ਲਾਓ, ਅੰਕੜੇ ਸਾਡੇ ਅੱਗ ਲਾਉਣ ਦੇ ਘਟ ਗਏ। ਹੁਣ ਇਹ ਸੁੰਡੀ ਵਾਲੇ ਅੰਕੜੇ ਵੀ ਦਿਖਾਓ, ਨਾ ਉੱਗਣ ਵਾਲੇ ਅੰਕੜੇ ਵੀ ਦਿਖਾਓ। ਇਹ ਅੰਕੜੇ ਕਿਉਂ ਨਹੀਂ ਦਿਖਾਉਂਦੇ ਵੀ ਭਾਈ ਪਹਿਲਾਂ ਤਾਂ ਆਹ ਸੀਜ਼ਨ ਦੇ ਵਿੱਚ ਪਾਣੀ ਲਾ ਕੇ ਗੁੱਲੀ ਡੰਡੇ ਦੀਆਂ ਸਪਰੇਹਾਂ ਵੀ ਕਰਤੀਆਂ ਸੀ, ਤੇ ਹੁਣ ਸਾਡੇ ਕਿਸਾਨ ਕਈ ਸੁੰਡੀ ਨਾਲ ਮਰੀ ਜਾਂਦੇ ਨੇ, ਕਈਆਂ ਦੀ ਕਣਕ ਨਹੀਂ ਉੱਗੀ, ਸਮਝੋਂ ਬਾਹਰ ਆ ਕੰਮ। ਇਹ ਅੰਕੜਾ ਕਿਉਂ ਨਹੀਂ ਦਿਖਾ ਰਹੀ ਸਰਕਾਰ, ਹਨਾ? ਤਾਂ ਇਹਦੇ ਤੇ ਵਿਚਾਰ ਕਰਨਾ ਚਾਹੀਦਾ ਵੀ ਜਿਹੜੇ ਸਬਸਿਡੀਆਂ ਦੇ ਕੇ ਐਡੇ ਐਡੇ ਸੰਦ ਸੁਪਰ ਸੀਡਰ ਉਹ ਸਾਰੇ ਫੇਲ ਨੇ। ਤੇ ਇੱਕ ਵਰਡ ਦਿੱਤਾ ਲਾਸਟ ਦੇ ਵਿੱਚ ਬਾਈ ਨੇ, ਸੁਪਰ ਸੀਡਰ ਦਾ ਨਾਂ ਹੀ ਬਦਲਤਾ, ਉਹ ਜ਼ਰੂਰ ਦੇਖਿਓ ਬਾਈ, ਤੇ ਕਮੈਂਟ ਕਰ ਦਿਓ ਵੀ ਕਿਵੇਂ ਲੱਗਾ ਤੁਹਾਨੂੰ ਸੁਪਰ ਸੀਡਰ ਦਾ ਨਵਾਂ ਨਾਂ। ਆ ਜਾਓ ਫਿਰ।
ਲਓ ਵੀ ਵੀਰਿਓ, ਪਹਿਲਾਂ ਤਾਂ DAP ਮਸਾਂ ਮਿਲੀ ਬਾਈ, ਫਿਰ ਕਹਿੰਦੇ ਅੱਗ ਨਹੀਂ ਲਾਉਣ ਦਿੰਦੇ, ਫਿਰ ਅੱਕੇ ਹੋਇਆਂ ਨੇ ਸੁਪਰ ਸੀਡਰ ਨਾਲ ਬਜਾਤੀ, ਕਣਕ ਨਿਕਲੀ ਨਹੀਂ। ਕੁਛ ਭਾਈ ਕਾਰੀਗਰੀ ਕਰ ਲਈ, ਕਹਿੰਦੇ nano DAP ਲਾ ਕੇ ਉਹ ਕਰ ਦੋ, ਦਾਣਾ ਪਟਾਕਾ ਮਾਰ ਗਿਆ। ਹੁਣ ਆਹ ਹਾਲਾਤ ਆ ਸਾਡੇ ਖੇਤ ਦੇ। ਪਹਿਲਾਂ ਤਾਂ ਪਾਣੀ ਲਾ ਕੇ ਤਜਰਬਾ ਕੀਤਾ, ਉਹ ਪਰਾਂ ਵਾਲੇ 'ਚ ਤਾਂ ਦੇਖ ਲਓ, ਦਿਖਾ ਦਿੰਦੇ ਆ ਤੁਹਾਨੂੰ, ਉਹ ਵੀ ਨਹੀਂ ਨਿਕਲੀ। ਇਹਦੀ ਤਾਂ ਪਰਲੇ ਦੀ ਰੌਣੀ ਲਾਤੀ। ਹੁਣ ਬਾਈ ਦੁਬਾਰੇ ਬੀਜ ਕੇ ਜ਼ੀਰੋ ਡਰਿਲ ਨਾਲ DAP ਲੈ ਕੇ ਆਏ ਆ, 1500 ਦਾ ਗੱਟਾ ਬਲੈਕ 'ਚ, ਤੇ 40 ਕਿਲੋ ਬੀ ਹੋਰ ਪਾ ਕੇ 2967 ਹੁਣ ਪਹਿਲਾਂ ਬੀਜੀ ਸੀਗੀ 222 ਕਣਕ ਗੇਤੀ ਟਾਈਮ ਦੀ ਬੀਜੀ ਹੈ, 15-16 ਦਿਨ ਹੋ ਗਏ ਕਣਕ ਬੀਜੀ ਨੂੰ।
ਇਹ ਤਾਂ ਨਿਕਲਿਆ ਨਹੀਂ ਕੁਛ ਵੀ, ਗਿੱਲ ਵੀ ਪੂਰੀ ਸੀ, ਸਾਰਾ ਕੁਛ ਪੂਰਾ ਸੀ, ਪਰ ਕਰੂਗਾ ਕੀ ਕਿਸਾਨ? ਅੱਜ ਦੁਬਾਰੇ ਜ਼ੀਰੋ ਡਰਿਲ ਉੱਤੋਂ ਦੀ ਮਾਰੀ ਜਾਂਦੇ ਆ, ਸੁਹਾਗਾ ਮਾਰ ਕੇ ਸੁਪਰ ਸੀਡਰ ਵਾਲੀ ਦੇ ਉੱਤੇ ਪਹਿਲਾਂ ਥੋੜ੍ਹਾ ਜਿਹਾ ਸੁਹਾਗਾ ਮਾਰਿਆ, ਫੇਰ ਉੱਤੇ ਉਹ ਕੀਤਾ। ਇੱਕ ਸਕੀਮ ਹੋਰ ਕੀਤੀ ਇੱਕ ਕਿੱਲੇ ਤੇ, ਉਹ ਤੁਹਾਨੂੰ ਦਿਖਾਵਾਂਗੇ। ਉਹ ਪਾਣੀ ਛਿੜਕਿਆ ਟੈਂਕੀਆਂ ਨਾਲ, ਕਣਕ ਦੇਖ ਲਓ, ਲੈ ਆ ਦੇਖ। ਪਹਿਲਾਂ ਕਹਿੰਦੇ ਖੂੰਜੇ ਨਹੀਂ ਗੁੱਡੇ ਜਾਂਦੇ, ਗੇੜਾ ਦੇ ਦਿੱਤਾ, ਪਹਿਲਾਂ ਛੱਟਾ ਦਿੱਤਾ, ਆਲੇ ਦੁਆਲੇ ਛੱਟਾ ਦਿੱਤਾ ਸੀ ਵੀ ਸੁਪਰ ਸੀਡਰ ਤੋਂ ਪਹਿਲਾਂ ਹੀ ਦੇਤਾ ਸੀਗਾ ਵੀ ਚੱਲ ਉੱਤੇ ਕਿਉਂ ਤਵੀਆਂ ਮਾਰੀਆਂ ਸੀ ਨਾ, ਉਹ ਕਣਕ ਸਾਰੀ ਨਿਕਲ ਆਈ। ਉਹ ਜਿਹੜੇ ਤੇ ਛੱਟਾ ਦਿੱਤਾ, ਉਹ ਇੱਕ ਦਿਨ ਪਹਿਲਾਂ ਤਵੀਆਂ ਮਾਰੀਆਂ ਛੱਟਾ ਦੇਤਾ, ਉਹ ਕਣਕ ਨਿਕਲ ਆਈ ਉਹ ਥਾਵਾਂ ਤੇ। ਤੇ ਜਿਹੜੀ ਦੁਬਾਰੇ ਵਿੱਚ ਬੀਜੀ ਸੀ ਜਾਂ ਪਰਾਲੀ ਨਾਲ ਉਹ ਕੀਤੀ ਸੀ, ਉਹ ਵਿੱਚ ਹੀ ਦੱਬੀ ਗਈ। ਆਹ ਦੇਖ, ਆਹ ਸਾਰਾ ਗੇੜਾ ਨਿਕਲਿਆ ਹੋਇਆ ਸਾਈਡਾਂ ਆਦੇ ਵਾਲਾ। ਮੇਰਾ ਮੋਬਾਈਲ 'ਚ ਧੁੱਪ ਕਰਕੇ ਆਉਂਦੀ ਨਹੀਂ ਵੀਡੀਓ। ਤੇ ਆਹ ਦੇਖ ਲਓ, ਆਹ ਕਹਿੰਦੇ ਲੈ ਲਓ ਸੁਪਰ ਸੀਡਰ। ਸੁਪਰ ਸੀਡਰ ਨਾਂ ਨਹੀਂ ਹੋਣਾ ਚਾਹੀਦਾ ਇਹਦਾ, ਨਾਂ ਹੋਣਾ ਸੀ ਕਚੁੰਬਰ ਕੱਢ, ਕਿਸਾਨਾਂ ਦਾ ਕਚੁੰਬਰ ਕੱਢ। ਨਾਲੇ ਤਾਂ ਥੱਲੇ ਆ ਕੇ ਮਰੇ ਕੋਈ ਤਾਂ ਵੀ ਕਚੁੰਬਰ ਨਿਕਲੂ, ਜੇ ਕਣਕ ਨਹੀਂ ਨਿਕਲੀ ਤਾਂ ਵੀ ਕਚੁੰਬਰ ਨਿਕਲ ਜੂ। ਇਹ ਤਾਂ ਮਾਰਤਾ ਸਰਕਾਰਾਂ ਨੇ, ਜੇ ਅੱਗ ਲਾਈ ਹੁੰਦੀ ਦੇਖਦੇ। ਆਹ ਦੇਖੋ, ਆਹ ਸੀ, ਇਹ ਪਰਾਲੀ ਸੀ, ਇਹਦੇ 'ਚ ਬਹੁਤ ਜ਼ਿਆਦੇ। ਇਹਨੂੰ ਪਹਿਲਾਂ ਵਾਹ ਕੇ ਉਹ ਕਰਕੇ ਅੱਜ ਗਿੱਲ ਦੇਖ ਲਓ ਕਿੰਨੀ ਆ, ਕਣਕ ਆ ਵੀ ਨਹੀਂ ਨਿਕਲੀ। ਹੁਣ ਇਹਦੇ 'ਚ ਵੀ ਦੁਬਾਰੇ ਬੀਜਾਂਗੇ। ਹਜੇ ਆਹ ਸਿਆਪਾ ਪਿਆ ਕੋਲੇ, ਉਹਦੇ ਕਹਿਣ ਨੂੰ ਆ ਭੈਣ ਚੋਦ ਦੀ ਪਹਿਲਾਂ ਪਰਾਲੀ ਸੁਪਰ ਸੀਡਰ ਨਾਲ ਵਾਹੀ ਹੋਈ ਆ, ਰੌਣੀ ਲੱਗੀ ਹੋਈ ਆ, ਇਹ ਬੱਤ ਨਹੀਂ ਆਈ। ਦੱਸ ਬੰਦਾ ਕੀ ਕਰੇ? ਤਾਂ ਬੀਜੀ ਸੀ ਵੀ ਬੱਤ ਨਹੀਂ ਆਉਣੀ, ਆਹ ਬੱਤ ਨਹੀਂ ਆਈ, ਜਿਹੜੀ ਬੀਜੀ ਸੀ ਉਹ ਉੱਗੀ ਨਹੀਂ, ਬਰਾਬਰ ਹੀ ਹੋ ਗਿਆ ਕੰਮ। ਸਤਿ ਸ੍ਰੀ ਅਕਾਲ ਜੀ।